ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਜਿਹੜੀ ਬਾਈ ਕੋਲੇ ਮੱਝ ਵਿਕਾਊ ਹੈਗੀ, ਤੇ ਮੱਝ ਤੁਸੀਂ ਜਿਹੜੀ ਸਕਰੀਨ ਤੇ ਦੇਖੀ ਜਾਂਦੇ ਹੋ ਉਹ ਮੱਝ ਹੈਗੀ। ਡਿਟੇਲ ਲੈ ਕੇ ਦੇਵਾਂਗੇ ਦੋਸਤੋ। ਪਰ ਇੱਕ ਜਿਵੇਂ ਹਨਾ ਬਾਈ ਦੀ ਗੱਲ ਕਰੀਏ ਵੀ ਘਰੇ ਪਸ਼ੂ ਰੱਖੇ ਹੋਏ ਨੇ ਇਹ ਸਾਰੇ, ਤੁਸੀਂ ਨਿਗਾਹ ਮਾਰ ਲਓ। ਤੇ ਬਾਈ ਦਾ ਇੱਕ ਥੋੜਾ ਜਿਹਾ ਨੁਕਸਾਨ ਵੀ ਹੋ ਗਿਆ ਦੋਸਤੋ, ਉਹ ਆਪਾਂ ਵੀ ਦਿਖਾ ਦਈਏ। ਜਿਹੜੀ ਗਾਂ ਆਪਾਂ ਨੂੰ ਦਿਸੀ ਜਾਂਦੀ ਹੈ ਹਨਾ, ਇੱਧਰ ਸਾਹਮਣੇ ਆ ਬੈਠੀ, ਇਹਦਾ ਪੱਟ ਟੁੱਟ ਗਿਆ ਦੋਸਤੋ। ਤਾਜੀ ਸੂਈ ਗਾਂ ਸੀਗੀ। ਤੇ ਇੱਧਰ ਤੁਸੀਂ ਸਕੰਜਾ ਵੀ ਦੇਖ ਸਕਦੇ ਹੋ ਹਨਾ, ਬਾਈ ਲੈ ਕੇ ਆਇਆ। ਪ੍ਰਮਾਤਮਾ ਇਸ ਗਾਂ ਤੇ ਮਿਹਰ ਕਰੇ ਤੇ ਗਾਂ ਛੇਤੀ ਠੀਕ ਹੋਵੇ ਹਨਾ, ਤੇ ਆਪਦੇ ਫੇਰ ਜਿਹੜਾ ਹੈਗਾ ਦੁੱਧ ਦੇਣ ਦੀ ਸ਼ਮਤਾ ਰੱਖੇ ਗਾਂ। ਤੇ ਆਜੋ ਆਪਾਂ ਜਿਹੜੇ ਪਸ਼ੂ ਵਿਕਾਊ ਆ ਬਾਈ ਕੋਲੇ ਇੱਕ ਮੱਝ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਨਾਮ ਕੀ ਹੈ?
ਆਪਣਾ ਨਾਮ ਸੁਖਜਿੰਦਰ ਸਿੰਘ ਹੈ ਵੀਰੇ।
ਸੁਖਜਿੰਦਰ ਸਿੰਘ।
ਹਾਂਜੀ ਹਾਂਜੀ।
ਤੇ ਜਿਹੜੀ ਬਈ ਆ ਪਿੱਛੇ ਮੱਝ ਖੜੀ ਦਿਸੀ ਜਾਂਦੀ ਹੈ ਹਨਾ, ਤੇ ਕਿੰਨਵੇਂ ਸੂਏ ਸੂਈ ਹੈ ਹੁਣ?
ਹਾਂਜੀ, ਇਹ ਦੂਜਾ ਸੂਆ ਵੀਰੇ।
ਦੂਜਾ ਸੂਆ, ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਹੁਣ ਇਹਦੀ ਮਤਲਬ ਕਿੰਨਾ ਦੁੱਧ ਤਿਆਰ ਆ?
ਦੁੱਧ ਦਸ ਲੀਟਰ ਤਿਆਰ ਨੇ ਵੀਰੇ ਇਸ ਟਾਈਮ।
ਦਸ ਲੀਟਰ। ਤੇ ਬਈ ਆਪਣਾ ਪਿੰਡ ਕਿਹੜਾ ਆ ਜਾਂਦਾ?
ਹਾਂਜੀ ਹਾਂਜੀ। ਪਿੰਡ ਵੀਰੇ ਆਪਣਾ ਦੌਲਤਪੁਰ ਆ ਜੀ ਇਹ।
ਠੀਕ ਹੈ, ਦੌਲਤਪੁਰਾ।
ਹਾਂਜੀ ਹਾਂਜੀ, ਡਰੇਨ ਦੇ ਨਾਲ ਘਰ ਪ- ਪੈਂਦਾ ਬੰਦਾ ਜੀ।
ਠੀਕ ਹੈ, ਗੰਦੇ ਨਾਲਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਨੇੜੇ ਵਾਲੇ ਪਿੰਡ ਕਿਹੜੇ ਆ ਗਏ ਬਈ?
ਜੇ ਆਪਾਂ ਮੰਨ ਲਓ ਰਾਮਪੁਰੇ ਕੰਨੀਓਂ ਆਵਾਂਗੇ ਤਾਂ ਬਾਲੇ ਲਈ ਪਿੰਡ ਨੇੜੇ ਪਊਗਾ ਜੀ।
ਠੀਕ ਹੈ,
ਜੇ ਆਪਾਂ ਇਧਰੋਂ ਭੁੱਚੋ ਕੰਨੀਓਂ ਆਵਾਂਗੇ, ਗਿੱਲ ਖੁਰਦ ਪਊਗਾ ਜੀ।
ਗਿੱਲ ਖੁਰਦ, ਬਠਿੰਡਾ ਜ਼ਿਲ੍ਹਾ ਆ ਗਿਆ।
ਹਾਂਜੀ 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 ਹਾਂਜੀ, ਬਠਿੰਡਾ ਜ਼ਿਲ੍ਹਾ ਜੀ।
ਠੀਕ ਹੈ।
ਹਾਂਜੀ।
ਤੇ ਜਿਵੇਂ ਹੁਣ ਇਹ ਹੁਣ ਦੁੱਧ ਕਿੰਨਾ ਦੱਸਿਆ ਸੀ?
ਦਸ ਲੀਟਰ ਤਿਆਰ ਹੈ ਜੀ।
ਦਸ ਲੀਟਰ। ਤੇ ਰੇਟ ਦੀ ਗੱਲ ਕਰੀਏ ਵੀ?
ਹਾਂਜੀ ਹਾਂਜੀ। ਇੱਕ ਪੰਜ ਦੀ ਦੇ ਦਿਆਂਗੇ ਜੀ।
ਇੱਕ ਪੰਜ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਈ ਨੰਬਰ ਬੋਲ ਦੇ।
ਨੰਬਰ ਹੈਗਾ ਜੀ ਆਪਣਾ ਅਠਾਸੀ ਨੌ ਸੌ ਛਿਆਹਠ ਟ੍ਰਿਪਲ ਜ਼ੀਰੋ ਪੈਂਹਠ ਜੀ।
ਠੀਕ ਹੈ, ਟ੍ਰਿਪਲ ਜ਼ੀਰੋ ਪੈਂਹਠ।
ਹਾਂਜੀ ਹਾਂਜੀ।
ਦੋਸਤੋ, ਇੱਕ ਗੱਲ ਆਪਾਂ ਤੁਹਾਨੂੰ ਕਲੀਅਰ ਕਰ ਦਈਏ, ਬਾਈ ਦਾ ਰਿਸ਼ਤੇਦਾਰ ਗੱਲ ਕਰੂਗਾ। ਬਾਈ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਉਹੀ ਗੱਲ ਕਰੂਗਾ। ਬਾਈ ਦਾ ਮਤਲਬ ਰਿਸ਼ਤੇਦਾਰ ਆ ਜਿਹੜਾ, ਉਹਨਾਂ ਦਾ ਨਾਮ ਕੀ ਹੈ ਬਾਈ?
ਜਸਕਰਨ ਹੈ ਜੀ।
ਜਸਕਰਨ ਸਿੰਘ।
ਹਾਂਜੀ ਹਾਂਜੀ।
ਠੀਕ ਆ, ਉਹੀ ਗੱਲ ਕਰੂ ਬਾਈ ਫੋਨ ਤੇ।
ਉਹੀ ਗੱਲ ਕਰੂਗਾ ਵੀਰੇ।
ਠੀਕ ਆ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ।
ਲੈ ਬਾਈ ਹੁਣ ਸਾਨੂੰ ਨਾ ਮੱਝ ਤੋਰ ਕੇ ਦਿਖਾ ਦੇ।
ਜੀ ਮਹਾਰਾਜ।
ਲੈ ਵੀ ਦੋਸਤੋ, ਆਪਾਂ ਮੱਝ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤੇ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ। ਮੱਝ ਹੈਗੀ ਹੈ ਬਹੁਤ ਜ਼ਿਆਦਾ ਸੋਹਣੀ, ਕੁੰਡੇ ਸਿੰਗ ਹੈ। ਤੇ ਇੱਧਰ ਲੈ ਜਾ ਬਾਈ। ਹਾਂ, ਬਾਕੀ ਤੁਸੀਂ ਚੈੱਕ ਕਰ ਲਓ। ਇੱਕ ਗੱਲ ਹੋਰ ਦੱਸ ਦਈਏ ਵੀ ਵੀਰ ਦਾ ਜਿਹੜਾ ਵਪਾਰ ਦਾ ਕੰਮ ਨਹੀਂ ਹੈਗਾ, ਘਰੇ ਪਸ਼ੂ ਰੱਖੇ ਹੋਏ ਹੈਗੇ। ਥਣਾਂ ਦੀ ਜਿਹੜੀ ਹੈਗੀ ਹੈ ਨਾ, ਤੁਸੀਂ ਦੇਖੋਗੇ ਵੀ ਕੱਲਾ ਕੱਲਾ ਥਣ ਪੈਂਦਾ ਹੈਗਾ ਲੇਵੇ ਨੂੰ। ਤੇ ਆਹ ਦੇਖ ਲਓ ਤੁਸੀਂ ਲੇਵਾ, ਤੇ ਬਾਡੀ ਬਣਤਰ ਦੀ ਤੁਸੀਂ ਚੈੱਕ ਕਰ ਲਓ। ਮੋੜ ਲਾ ਵੀ, ਮੋੜ ਲਾ, ਕੋਈ ਗੱਲ ਨਹੀਂ, ਕਾਹਲ ਕਰਦੀ ਹੈ ਕਟਰੂ ਵਾਸਤੇ। ਤੇ ਬਾਕੀ ਪਿੱਠ ਪੁੜੇ ਦੀ ਮੱਝ ਜਿਹੜੀ ਬਹੁਤ ਸੋਹਣੀ ਹੈਗੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਇੱਕ ਵਾਰੀ ਆਪਾਂ ਨਾ ਜਿਹੜੀ ਲੇਵੇ ਦੀ ਯਾਰ ਥਣ ਲੱਗੇ ਹੋਏ ਨੇ ਹਨਾ, ਇੱਕ ਵਾਰ ਆਪਾਂ ਨੇੜੇ ਲਾ ਦਈਏ। ਆਹ ਦੇਖ ਲਓ ਹਨਾ, ਸਾਈਜ਼ ਹੈ ਜਿਹੜਾ ਉਹ ਵੀ ਬਹੁਤ ਸੋਹਣਾ ਹੈਗਾ।
ਤੇ ਚਾਰੇ ਪਾਸੇ ਆਪਾਂ ਕੈਮਰਾ ਮਾਰ ਦਈਏ ਇੱਕ ਵਾਰ। ਹੋ ਜਾ ਬਾਈ ਇੱਧਰ, ਕੋਈ ਗੱਲ ਨਹੀਂ। ਤੇ ਸਿੰਗਾਂ ਦੀ ਵੀ ਚੈੱਕ ਕਰ ਲਓ। ਬਾਈ ਨੇ ਮੁੱਲ ਕੀਤਾ ਇੱਕ ਲੱਖ ਤੇ ਪੰਜ ਹਜ਼ਾਰ, ਤੇ ਬਾਈ ਮਾਨਤਾਨ ਹੋ ਜਾਊਗਾ
ਮੌਕੇ ਤੇ ਦੇਖਿਆ ਜਾਊਗਾ ਜੀ।
ਮੌਕੇ ਤੇ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਦੋਸਤੋ, ਇਹ ਮੱਝ ਖੜੀ ਹੈਗੀ ਜਿਹੜੀ ਬਾਲਾਂ ਵਾਲੇ ਦੇ ਕੋਲੇ ਪਿੰਡ ਆ ਜਾਂਦਾ ਬਾਈ ਪਿੰਡ ਦੌਲਤਪੁਰਾ।
ਦੌਲਤਪੁਰਾ ਜੀ, ਗੋਸਲ ਕਹਿੰਦੇ ਜੀ।
ਦੌਲਤਪੁਰੇ ਗੋਸਲ ਵੀ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ, ਦੌਲਤਪੁਰਾ ਤੇ ਗੋਸਲ ਕਹਿ ਦਿੰਦੇ। ਤੇ ਮਗਰ ਕੀ ਆ ਬਈ ਇਹਦੇ?
ਮਗਰ ਕੱਟੀ ਹੈ ਵੀਰੇ।
ਕੱਟੀ ਆ ਬਈ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਦੋਸਤੋ, ਇਹ ਕੱਟੀ ਮਗਰ ਵੀ ਨਿਗਾਹ ਮਾਰ ਦਗੇ। ਹੋ ਗਏ ਬਈ ਪੰਜ ਛੇ ਦਿਨ ਸੂਈ ਨੂੰ?
ਹਾਂ, ਪੰਜਵਾਂ ਦਿਨ ਹੈ ਜੀ ਅੱਜ।
ਪੰਜਵਾਂ ਦਿਨ ਆ ਸੂਈ ਨੂੰ।
ਜੀ ਮਹਾਰਾਜ।
ਠੀਕ ਆ ਬਾਈ, ਧੰਨਵਾਦ ਤੁਹਾਡਾ। ਹੈ ਲੈ ਵੀ ਦੋਸਤੋ, ਜੇ ਕਿਸੇ ਨੇ ਮੱਝ ਖਰੀਦਣੀ ਹੋਵੇ ਬਾਈ ਨੂੰ ਫੋਨ ਨੰਬਰ ਲਾ ਲਿਓ ਤੇ ਮੱਝ ਖਰੀਦ ਸਕਦੇ ਹੋ।
ਠੀਕ ਹੈ, ਠੀਕ ਹੈ।
ਮੱਝ ਹੈ ਜਿਹੜੀ ਤੁਸੀਂ ਦੇਖ ਲਓ ਵੀ ਕੁੰਡੇ ਸਿੰਗ ਪਾਉਂਦੀ ਆ ਤੇ ਦੁੱਧ ਜਿਹੜਾ ਹੈਗਾ ਲੇਵੇ ਦੀ ਹੈ, ਜਿਹੜੀ ਲੇਵੇ ਦੀ ਸਾਫ ਆ, ਦੁੱਧ ਵੀ ਪਾ ਦੂ ਤੇਰਾਂ ਚੌਦਾਂ ਕਿਲੋ ਜਿਵੇਂ ਬਾਈ ਦੇ ਕਹਿਣ ਤੇ ਆ। ਤੇ ਬਾਕੀ ਤੁਸੀਂ ਦੇਖ ਲਓ ਵੀ ਕੱਦ ਵੀ ਜਿਵੇਂ ਜੱਜਮੈਂਟ ਹੁੰਦੀ ਹੈ ਹਨਾ। ਬਾਈ ਇੱਕ ਨੇੜੇ ਖੜੀ ਮਾੜਾ ਜਿਹਾ, ਕਿੰਨਾ ਕੁ ਕੱਦ ਆਪਾਂ ਚੈੱਕ ਕਰਾ ਦਈਏ। ਇਹ ਆਹ ਕੱਦ ਆ ਮੱਝ ਦਾ, ਤੁਸੀਂ ਦੇਖ ਲਓ ਹਨਾ ਵੀ ਜੱਜਮੈਂਟ ਜੀ ਹੋ ਜਾਂਦੀ ਇੰਨੇ ਕੁ ਨਾਲ। ਠੀਕ ਆ ਦੋਸਤੋ, ਧੰਨਵਾਦ ਸਾਰਿਆਂ ਦਾ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਵੇਂ ਵੀਰ ਆ ਜਿਹੜੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।